ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਵਿਆਹ ਲਈ ਦੋਨਾਂ ਪਾਸਿਆਂ ਤੋਂ ਹਾਂ ਆਉਣ ਦੇ ਬਾਅਦ ਵੀ ਮਨਜੀਤ ਨੇ ਦੀਪੀ ਕੋਲੋਂ ਵਾਅਦਾ ਲਿਆ ਕਿ ਮੇਰੇ ਮੰਮੀ-ਪਾਪਾ ਨੂੰ ਕਦੇ ਵੀ ਕੋਈ ਕਸ਼ਟ ਨਾ ਹੋਵੇ। ਵੱਡਾ ਭਰਾ ਉਹਨਾਂ ਦੇ ਨਾਲ ਰਹਿੰਦਾ ਹੈ, ਇਸ ਦਾ ਮਤਲਬ ਇਹ ਨਹੀਂ ਕਿ ਸਾਡੇ ਸਾਰੇ ਫਰਜ਼ ਪੂਰੇ ਹੋ ਗਏ। ਜਦੋਂ ਕਦੇ ਵੀ ਜ਼ਿੰਮੇਵਾਰੀ ਉਠਾਉਣੀ ਪਵੇ ਤਾਂ ਮੈਂ ਚਾਹੁੰਦਾ ਹਾਂ ਪਿੱਛੇ ਨਾ ਹਟੇਂ। ਮੇਰੇ ਕਦਮ ਨਾਲ ਕਦਮ ਮਿਲਾ ਕੇ ਚੱਲੇਂ ਅਤੇ ਦਿਲ ਤੋਂ ਉਹਨਾਂ ਦਾ ਸਤਿਕਾਰ ਕਰੇਂ। ਛੋਟਾ ਭਰਾ ਬਾਹਰ ਜਾ ਕੇ ਸੈੱਟ ਹੋ ਗਿਆ ਹੈ। ਉਹ ਤਾਂ ਜਦੋਂ ਵੀ ਆਵੇਗਾ, ਮਹਿਮਾਨਾਂ ਵਾਂਗ ਆਵੇਗਾ। ਪਾਪਾ ਜੀ ਨੇ ਸਾਨੂੰ ਤਿੰਨਾਂ ਨੂੰ ਬਰਾਬਰ ਰੱਖਿਆ ਹੈ। ਇਹ ਤਾਂ ਮੇਰੀ ਹੀ ਲਾਪਰਵਾਹੀ ਹੈ ਕਿ ਮੈਂ ਉਹਨਾਂ ਦੋਨਾਂ ਦੀ ਤਰ੍ਹਾਂ ਬਹੁਤ ਅੱਗੇ ਨਹੀਂ ਵਧ ਸਕਿਆ। ਆਉਣ ਵਾਲੇ ਦਿਨਾਂ ਵਿੱਚ ਤੈਨੂੰ ਕੋਈ ਹੀਨ ਭਾਵਨਾ ਨਾ ਹੋਵੇ, ਇਸ ਲਈ ਪਹਿਲਾਂ ਆਪਣਾ ਪੱਕਾ ਇਰਾਦਾ ਬਣਾ ਕੇ ਮੇਰੇ ਨਾਲ ਵਿਆਹ ਕਰਨਾ। ਛੋਟੀ ਜਿਹੀ ਪ੍ਰਾਈਵੇਟ ਨੌਕਰੀ ਹੈ। ਘਰ ਵਿੱਚ ਬੇਸ਼ੱਕ ਮਹਿੰਗਾ ਸਮਾਨ ਨਹੀਂ ਹੈ, ਪਰ ਦਿਲ ਵਿੱਚ ਤੇਰੇ ਲਈ ਭਰਪੂਰ ਪਿਆਰ ਰਹੇਗਾ। ਦੀਪੀ ਪੜ੍ਹੀ-ਲਿਖੀ ਤੇ ਹੁਸ਼ਿਆਰ ਕੁੜੀ ਸੀ। ਮਨਜੀਤ ਦੇ ਪਵਿੱਤਰ ਦਿਲ ਤੇ ਨੇਕ ਇਰਾਦਿਆਂ ਤੋਂ ਪ੍ਰਭਾਵਿਤ ਹੋ ਗਈ। ਆਪਣੇ ਪਰਿਵਾਰ ਦੀ ਸਥਿਤੀ ਨੂੰ ਵੇਖ ਕੇ ਉਹ ਹਰ ਸਮਝੌਤੇ ਲਈ ਤਿਆਰ ਹੋ ਗਈ। ਵਿਆਹ ਤੋਂ ਕੁਝ ਦਿਨਾਂ ਬਾਅਦ ਸਹੁਰੇ ਘਰ ਰਹਿਣ ਤੋਂ ਬਾਅਦ ਦੀਪੀ ਆਪਣੇ ਘਰ ਵਾਲੇ ਦੇ ਨਾਲ ਚੱਲ ਪਈ। ਕਮਾਈ ਬੇਸ਼ੱਕ ਘੱਟ ਸੀ, ਕਈ ਵਾਰ ਸ਼ੌਕ ਵੀ ਮਾਰਨੇ ਪਏ, ਪਰ ਉਹਨਾਂ ਦੀ ਛੋਟੀ ਜਿਹੀ ਦੁਨੀਆ ਸੁੱਖ-ਚੈਨ ਅਤੇ ਪਿਆਰ ਨਾਲ ਭਰੀ ਸੀ। ਦੀਪੀ ਇੱਕ ਮਿਡਲ ਕਲਾਸ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਇਸ ਲਈ ਹਰ ਪਰੇਸ਼ਾਨੀ ਨੂੰ ਬਚਪਨ ਤੋਂ ਹੀ ਬਰੀਕੀ ਨਾਲ ਦੇਖਦੀ ਆਈ ਸੀ। ਬੇਸ਼ੱਕ ਦੀਪੀ ਦੇ ਪਾਪਾ ਨੇ ਕਮੀ ਹੁੰਦੇ ਹੋਏ ਵੀ ਹਰ ਸੁਵਿਧਾ ਦਿੱਤੀ। ਆਪਣੇ ਵਾਅਦੇ ਦੇ ਮੁਤਾਬਿਕ ਉਸਨੇ ਤਕਲੀਫ਼ਾਂ ਦਾ ਕਦੇ ਵੀ ਰੋਣਾ ਨਹੀਂ ਰੋਇਆ। ਦੋਨੋਂ ਜਣੇ ਬਹੁਤ ਪ੍ਰੇਮ ਨਾਲ ਰਹਿੰਦੇ। ਮੰਮੀ-ਪਾਪਾ ਦੇ ਕੋਲ ਅਕਸਰ ਆਉਂਦੇ-ਜਾਂਦੇ ਰਹਿੰਦੇ। ਉੱਥੇ ਜਾ ਕੇ ਉਸਨੂੰ ਬਸ ਇੱਕ ਹੀ ਕਮੀ ਲੱਗਦੀ ਸੀ ਕਿ ਜਦੋਂ ਮੰਮੀ ਜੀ ਕੋਈ ਗਲਤ ਗੱਲ ਕਰਦੇ ਤਾਂ ਉਸਦਾ ਜੇਠ ਉਸਦੀ ਜੇਠਾਣੀ ਦਾ ਪੱਖ ਲੈ ਲੈਂਦਾ ਸੀ। ਪਰ ਇੱਥੇ ਮਨਜੀਤ ਦੀਪੀ ਨੂੰ ਹਰ ਹਾਲ ਵਿੱਚ ਚੁੱਪ ਰਹਿਣ ਲਈ ਕਹਿੰਦਾ ਸੀ। ਜੇਕਰ ਦੀਪੀ ਨੂੰ ਕੁਝ ਬੁਰਾ ਵੀ ਲੱਗਦਾ ਤਾਂ ਮਨਜੀਤ ਉਸਨੂੰ ਇਹ ਕਹਿ ਕੇ ਚੁੱਪ ਕਰਵਾ ਦਿੰਦਾ ਕਿ ਤੂੰ ਚੁੱਪ ਰਹਿ, ਬਸ 2 ਦਿਨ ਹੀ ਤਾਂ ਆਏ ਹਾਂ। ਇੱਕ ਦਿਨ ਪਤਾ ਲੱਗਿਆ ਕਿ ਮੰਮੀ ਜੀ ਤੇ ਜੇਠਾਣੀ ਦੀ ਨੋਕ-ਝੋਕ ਤੋਂ ਤੰਗ ਆ ਕੇ ਜੇਠ ਜੀ ਨੇ ਬਦਲੀ ਕਿਤੇ ਦੂਰ ਕਰਵਾ ਲਈ ਹੈ। ਹੁਣ ਆਪਣੇ ਮੰਮੀ-ਪਾਪਾ ਦੇ ਨਾਲ ਰਹਿਣ ਤੋਂ ਇਲਾਵਾ ਮਨਜੀਤ ਕੋਲ ਦੂਜਾ ਕੋਈ ਹੱਲ ਨਹੀਂ ਸੀ। ਦੀਪੀ ਵੀ ਆਪਣੇ ਵਾਅਦੇ ਅਨੁਸਾਰ ਸੱਸ-ਸਹੁਰੇ ਦੀ ਸੇਵਾ ਕਰਨ ਵਿੱਚ ਜੁਟ ਗਈ। ਕੁਝ ਦਿਨ ਵਧੀਆ ਲੰਘੇ ਤੇ ਫਿਰ ਸੱਸ-ਨੂੰਹ ਵਿਚਕਾਰ ਭੇਦਭਾਵ ਸ਼ੁਰੂ ਹੋ ਗਏ। ਸਹੀ ਹੋਣ ਦੇ ਬਾਵਜੂਦ ਵੀ ਦੀਪੀ ਮਨ ਮਹਿਸੂਸ ਕੇ ਰਹਿ ਜਾਂਦੀ, ਕਿਉਂਕਿ ਉਹ ਸੱਸ ਦਾ ਵਿਰੋਧ ਨਹੀਂ ਕਰ ਸਕਦੀ ਸੀ। ਘਰ ਵਿੱਚ ਤਣਾਅ ਦਾ ਮਾਹੌਲ ਰਹਿਣ ਲੱਗਿਆ। ਛੋਟੀ-ਛੋਟੀ ਗੱਲ ਤੇ ਰੋਕ-ਟੋਕ ਨੂੰਹ-ਸੱਸ ਦੇ ਰਿਸ਼ਤੇ ਵਿੱਚ ਦੂਰੀਆਂ ਲਿਆਉਣ ਲੱਗੀਆਂ। ਇਹ ਸਬਜ਼ੀ ਕਿਉਂ ਬਣਾਈ ਹੈ, ਆਹ ਬਣਾਉਣੀ ਸੀ, ਵਗੈਰਾ-ਵਗੈਰਾ। ਹੁਣ ਤੂੰ ਕਿੱਥੇ ਜਾ ਰਹੀ ਐਂ? ਮਨਜੀਤ ਨੂੰ ਬਾਹਰ ਦਾ ਖਾਣਾ ਖਾਣਾ ਪਸੰਦ ਨਹੀਂ। ਮਨਜੀਤ ਦੇ ਘਰ ਆਉਣ ਤੋਂ ਬਾਅਦ ਛੋਟੇ-ਛੋਟੇ ਮਨ-ਮੁਟਾਵ ਰੋਜ਼ਾਨਾ ਦੀ ਸਿਰਦਰਦੀ ਦਾ ਕਾਰਨ ਬਣਨ ਲੱਗੇ।
ਜਦੋਂ ਕੋਈ ਹੱਲ ਨਿਕਲਿਆ ਤਾਂ ਮਨਜੀਤ ਨੇ ਦੀਪੀ ਨੂੰ ਸਮਝਾਇਆ, "ਦੇਖ ਦੀਪੀ, ਲੋਕ ਕਹਿਣਗੇ ਕਿ ਪਹਿਲਾਂ ਤਾਂ ਵੱਡਾ ਮਾਤਾ-ਪਿਤਾ ਦਾ ਆਗਿਆਕਾਰੀ ਬਣਦਾ ਸੀ, ਹੁਣ ਖੁਦ ਨੂੰ ਸੰਭਾਲਣਾ ਪਿਆ ਤਾਂ ਹੁਣ ਪਤਾ ਲੱਗਿਆ ਮਾਤਾ-ਪਿਤਾ ਹੁਣ ਬੁੱਢੇ ਹੋ ਗਏ ਹਨ। ਇਹਨਾਂ ਦੇ ਬਦਲੇ ਦੀ ਉਮੀਦ ਨਾ ਕਰਨਾ। ਤੂੰ ਮੇਰੀ ਧਰਮ ਪਤਨੀ ਹੈ, ਮੇਰੀ ਪਰੇਸ਼ਾਨੀ ਨੂੰ ਸਮਝ, ਕਿਸੇ ਵੀ ਤਰ੍ਹਾਂ ਇਸ ਸਮੱਸਿਆ ਦਾ ਹੱਲ ਕੱਢ। ਤਿੰਨ ਪੁੱਤ ਹੋਣ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਇਕੱਲਿਆਂ ਨਹੀਂ ਛੱਡ ਸਕਦੇ। ਵੱਡੇ ਵੀਰ ਜੀ ਦੂਰ ਦੇ ਸ਼ਹਿਰ ਰਹਿੰਦੇ ਹਨ ਅਤੇ ਛੋਟਾ ਬਾਹਰ ਰਹਿੰਦਾ ਹੈ, ਪਰ ਮੈਂ ਉਹਨਾਂ ਨੂੰ ਛੱਡ ਕੇ ਕਿਤੇ ਵੀ ਨਹੀਂ ਜਾ ਸਕਦਾ। ਜੇਕਰ ਮੈਂ ਵੀ ਘਰ ਦੇ ਝਮੇਲਿਆਂ ਵਿੱਚ ਪੈ ਗਿਆ ਤਾਂ ਨੌਕਰੀ ਨਹੀਂ ਕਰ ਸਕੂੰਗਾ।" ਦੀਪੀ ਸਮਝ ਗਈ ਸੀ ਕਿ ਹਰ ਹਾਲਤ ਵਿੱਚ ਸਮਝੌਤਾ ਉਸੇ ਨੂੰ ਹੀ ਕਰਨਾ ਪਵੇਗਾ। ਉਸਨੇ ਜਾਣ ਲਿਆ ਸੀ ਕਿ ਆਪਣੀ ਰਾਏ ਦੇਣ ਨਾਲੋਂ ਚੰਗਾ ਹੈ ਕਿ ਚੁੱਪਚਾਪ ਰਹਿ ਕੇ ਸੱਸ-ਸਹੁਰੇ ਦੀ ਸੇਵਾ ਕਰਦੀ ਰਹਾਂ। ਉਹ ਉਹਨਾਂ ਨੂੰ ਕੋਈ ਕਮੀ ਨਾ ਆਉਣ ਦਿੰਦੀ। ਇੱਕ ਦਿਨ ਮਨਜੀਤ ਦੇ ਪਾਪਾ ਨੂੰ ਉਹਨਾਂ ਦੇ ਪੁਰਾਣੇ ਮਿੱਤਰ ਮਿਲਣ ਆਏ। "ਮਨਜੀਤ, ਤੂੰ ਕਦੋਂ ਆਇਆ? ਸੁਣਿਆ ਹੈ ਤੈਨੂੰ ਕੋਈ ਚੰਗੀ ਨੌਕਰੀ ਮਿਲ ਗਈ। ਕਿਉਂ ਪੁੱਤਰ, ਨੌਕਰੀ ਛੱਡ ਆਏ? ਮੈਨੂੰ ਯਕੀਨ ਸੀ ਕਿ ਤੂੰ ਇਹਨਾਂ ਨੂੰ ਕਦੇ ਵੀ ਇਕੱਲਾ ਨਹੀਂ ਛੱਡੇਂਗਾ।" ਮਨਜੀਤ ਅਜੇ ਬੋਲਣ ਹੀ ਲੱਗਿਆ ਸੀ ਕਿ ਉਸ ਤੋਂ ਪਹਿਲਾਂ ਹੀ ਉਸਦੇ ਪਾਪਾ ਜੀ ਬੋਲ ਪਏ, "ਵੱਡੇ ਮੁੰਡੇ ਦੀ ਬਦਲੀ ਕਿਸੇ ਦੂਰ ਸ਼ਹਿਰ ਹੋ ਗਈ ਹੈ। ਛੋਟਾ ਬੇਟਾ ਵਿਦੇਸ਼ ਵਿੱਚ ਹੈ। ਇੱਕ ਇਹੀ ਸੀ ਜੋ ਨੌਕਰੀ ਛੱਡ ਕੇ ਆ ਸਕਦਾ ਸੀ। ਮੈਂ ਇਸ ਨੂੰ ਕਿਹਾ ਕਿ ਆ ਕੇ ਸਾਡੇ ਨਾਲ ਰਹੇ। ਜੇਕਰ ਥੋੜ੍ਹੀ ਘੱਟ ਤਨਖਾਹ ਵਾਲੀ ਨੌਕਰੀ ਵੀ ਮਿਲੀ ਤਾਂ ਵੀ ਘਰ ਦਾ ਖਰਚਾ ਤਾਂ ਚਲਾ ਹੀ ਲਵਾਂਗੇ। ਇਸ ਬਹਾਨੇ ਥੋੜ੍ਹੀ ਬੱਚਤ ਵੀ ਹੋ ਜਾਊਗੀ। ਉੱਥੇ ਜੋ ਵੀ ਕਮਾਉਂਦਾ ਸੀ, ਸਭ ਖਰਚ ਹੋ ਜਾਂਦਾ ਸੀ।" ਮਨਜੀਤ ਹੈਰਾਨ ਹੋ ਕੇ ਆਪਣੇ ਪਾਪਾ ਦੇ ਮੂੰਹ ਵੱਲ ਵੇਖ ਰਿਹਾ ਸੀ ਕਿ ਉਹ ਉਸਦੀ ਤਾਰੀਫ਼ ਕਰਨਗੇ ਕਿ ਮਨਜੀਤ ਨੇ ਸਾਡੀ ਖਾਤਰ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ, ਸਾਡੇ ਕੋਲ ਆ ਗਿਆ। ਉਹ ਮਨ ਹੀ ਮਨ ਦੁਖੀ ਹੋਇਆ ਤੇ ਸੋਚਣ ਲੱਗਿਆ ਕਿ ਪਾਪਾ ਨੇ ਕਿੰਨੀ ਆਸਾਨੀ ਨਾਲ ਉਸਦੀ ਮਜਬੂਰੀ ਅਤੇ ਤਿਆਗ ਨੂੰ ਇੰਨਾ ਛੋਟਾ ਕਰ ਦਿੱਤਾ। ਜਦੋਂ ਤੱਕ ਵੱਡੇ ਵੀਰ ਜੀ ਇੱਥੇ ਸੀ, ਉਹਨਾਂ ਦੇ ਦਿਮਾਗ ਵਿੱਚ ਇਹ ਵਿਚਾਰ ਨਹੀਂ ਆਇਆ ਸੀ ਕਿ ਮਨਜੀਤ ਦੀ ਕਮਾਈ ਘੱਟ ਹੈ, ਉਸਨੂੰ ਬੁਲਾ ਲਿਆ ਜਾਵੇ, ਪਰ ਫਿਰ ਵੀ ਉਹ ਉੱਪਰੋਂ-ਉੱਪਰੋਂ ਮੁਸਕਰਾ ਰਿਹਾ ਸੀ। ਉਸਦੇ ਪਾਪਾ ਦੇ ਬਿਮਾਰ ਹੋਣ ਦੇ ਕਾਰਨ ਅਕਸਰ ਹੀ ਕੋਈ ਨਾ ਕੋਈ ਉਹਨਾਂ ਨੂੰ ਮਿਲਣ ਲਈ ਆਉਂਦਾ ਰਹਿੰਦਾ। ਮਹਿਮਾਨ ਦੀਪੀ ਅਤੇ ਮਨਜੀਤ ਦੀ ਸੇਵਾ ਦੇਖ ਕੇ ਬਹੁਤ ਤਾਰੀਫ਼ ਕਰਦੇ, ਪਰ ਸਕੂਨ ਤਾਂ ਮਿਲਦਾ ਜੇ ਮੰਮੀ-ਪਾਪਾ ਉਹਨਾਂ ਦੇ ਤਿਆਗ ਨੂੰ ਸਮਝਦੇ। ਦੀਪੀ ਚੁੱਪਚਾਪ ਕੰਮ ਵਿੱਚ ਲੱਗੀ ਰਹਿੰਦੀ। ਸਮੇਂ ਦੇ ਨਾਲ-ਨਾਲ ਉਸਨੇ ਵੀ ਜਿਉਣਾ ਸਿੱਖ ਲਿਆ ਸੀ। ਉਹਨਾਂ ਦੀਆਂ ਕਹੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਕੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ। ਹੁਣ ਉਹ ਇੱਕ ਬੱਚੇ ਦੀ ਮਾਂ ਬਣ ਗਈ ਸੀ। ਉਸਦਾ ਮਨ ਆਪਣੇ ਬੱਚੇ ਨਾਲ ਲੱਗਿਆ ਰਹਿੰਦਾ। ਉਸਨੂੰ ਹਰ ਸਮੇਂ ਸੁਣਾਇਆ ਹੀ ਜਾਂਦਾ, ਪਰ ਉਸਨੂੰ ਆਪਣੇ ਨਾਲੋਂ ਜ਼ਿਆਦਾ ਆਪਣੇ ਪਤੀ ਲਈ ਬੁਰਾ ਲੱਗਦਾ। ਇੱਕ ਦਿਨ ਦੀਪੀ ਗੁੱਸੇ ਵਿੱਚ ਮਨਜੀਤ ਨੂੰ ਕਹਿਣ ਲੱਗੀ ਕਿ ਸੇਵਾ ਆਪਣੀ ਜਗ੍ਹਾ ਹੈ, ਪਰ ਜਦੋਂ ਸਾਹਮਣੇ ਵਾਲਾ ਸਾਡੇ ਕੰਮ ਦੀ ਕਦਰ ਨਾ ਕਰੇ ਤਾਂ ਉਹੀ ਸੇਵਾ ਬੇਵਕੂਫ਼ੀ ਲੱਗਦੀ ਹੈ ਤੇ ਤੁਸੀਂ ਜਾਣਦੇ ਹੋ ਕਿ ਮੰਮੀ ਜੀ ਸਭ ਨੂੰ ਕੀ ਕੁਝ ਕਹਿੰਦੀ ਹੈ।
ਲੋਕ ਵੀ ਸਾਨੂੰ ਕਮਲੇ ਕਹਿੰਦੇ ਹਨ। ਮਨਜੀਤ ਦੀਪੀ ਦੀ ਗੱਲ ਸੁਣ ਕੇ ਮੁਸਕਰਾਉਂਦਾ ਹੋਇਆ ਕਹਿਣ ਲੱਗਿਆ ਕਿ ਤੂੰ ਕੀ ਸਮਝਦੀ ਹੈਂ ਕਿ ਮੈਂ ਇੰਨਾ ਨਾਦਾਨ ਹਾਂ ਜਿਹੜਾ ਲੋਕਾਂ ਦੀਆਂ ਦਿਲਾਂ ਦੀਆਂ ਨਹੀਂ ਜਾਣਦਾ। ਲੋਕਾਂ ਦੀਆਂ ਗੱਲਾਂ ਨੂੰ ਛੱਡ ਤੂੰ ਆਪਣਾ ਫਰਜ਼ ਅਦਾ ਕਰ ਰਹੀ ਹੈਂ। ਉਹ ਤੈਨੂੰ ਬੇਵਕੂਫ ਕਹਿ ਰਹੇ ਹਨ। ਦੀਪੀ, ਤੂੰ ਲੋਕਾਂ ਦੀਆਂ ਗੱਲਾਂ ਨੂੰ ਦਿਲ 'ਤੇ ਨਾ ਲਾ। ਮੈਨੂੰ ਖੁਸ਼ੀ ਹੈ ਕਿ ਤੂੰ ਮੇਰੀ ਧਰਮ ਪਤਨੀ ਦੇ ਰੂਪ ਵਿੱਚ ਮਿਲੀ। ਪਾਪਾ ਬਜ਼ੁਰਗ ਹੋ ਗਏ ਹਨ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਮੈਨੂੰ ਪਿਆਰ ਨਹੀਂ ਕਰਦੇ। ਉਹ ਮੇਰੀ ਸਥਿਤੀ ਦੇਖ ਕੇ ਮੇਰੇ ਉੱਪਰ ਭਟਕਦੇ ਹਨ। 3-4 ਦਿਨਾਂ ਤੋਂ ਦੀਪੀ ਦੀ ਮਾਸੀ ਸੱਸ ਆਈ ਹੋਈ ਸੀ। ਉਹ ਦੀਪੀ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ, ਸੋਚਦੀ ਕਿਵੇਂ ਚੁੱਪਚਾਪ ਸ਼ਾਂਤ ਮਨ ਨਾਲ ਆਪਣੇ ਕੰਮ ਕਰਦੀ ਰਹਿੰਦੀ ਹੈ। ਦੀਦੀ, ਕੁਝ ਵੀ ਕਹੋ, ਤੁਹਾਡੀ ਨੂੰਹ ਲੱਖਾਂ ਵਿੱਚੋਂ ਇੱਕ ਹੈ। ਤਨ ਮਨ ਨਾਲ ਤੁਹਾਡੀ ਸੇਵਾ ਕਰਦੀ ਹੈ। ਦੀਦੀ, ਵੱਡੇ ਅਤੇ ਛੋਟੇ ਪੁੱਤਰ ਦਾ ਕੀ ਹਾਲ ਹੈ? ਤਾਂ ਮਨਜੀਤ ਦੇ ਪਾਪਾ ਉਹਨਾਂ ਦੀ ਤਾਰੀਫ਼ ਕਰਦੇ ਹੋਏ ਬੋਲੇ, ਦੋਨੋਂ ਬਹੁਤ ਹੀ ਹੋਣਹਾਰ ਹਨ, ਚੰਗੀ ਕਮਾਈ ਕਰਦੇ ਨੇ। ਦੋਨਾਂ ਨੇ ਮੇਰੀ ਮਿਹਨਤ ਨੂੰ ਸਫਲ ਕਰ ਦਿੱਤਾ। ਮੈਂ ਸ਼ਾਨ ਨਾਲ ਕਹਿ ਸਕਦਾ ਹਾਂ ਕਿ ਉਹ ਦੋਨੇ ਬਹੁਤ ਲਾਇਕ ਹਨ। ਉਹਨਾਂ 'ਤੇ ਜੋ ਵੀ ਪੈਸਾ ਮੈਂ ਲਾਇਆ ਸੀ, ਉਸ ਦੀ ਵਜ੍ਹਾ ਨਾਲ ਅੱਜ ਸਿਰ ਉਠਾਉਣ ਦੇ ਕਾਬਲ ਹਾਂ। ਨਹੀਂ ਜੀਜਾ ਜੀ, ਲਾਇਕ ਤਾਂ ਮਨਜੀਤ ਵੀ ਹੈ। ਵੱਡਾ ਤਾਂ ਤੁਹਾਨੂੰ ਬਿਮਾਰੀ ਦੀ ਹਾਲਤ ਵਿੱਚ ਛੱਡ ਕੇ ਚਲਾ ਗਿਆ, ਪਰ ਇਸ ਨੂੰ ਦੇਖੋ, ਇਸ ਨੇ ਨਾ ਆਪਣੇ ਅੱਗੇ ਦੇਖਿਆ ਨਾ ਪਿੱਛੇ, ਆਪਣੀ ਨੌਕਰੀ ਛੱਡ ਕੇ ਤੁਹਾਡੀ ਸੇਵਾ ਵਿੱਚ ਲੱਗ ਗਿਆ। ਜੇਕਰ ਕੋਈ ਸੇਵਾ ਕਰਦਾ ਹੈ, ਉਸ ਦਾ ਮੇਵਾ ਵੀ ਮਿਲਦਾ ਹੈ। ਦੋਨੋਂ ਲਾਇਕ ਸੀ ਤਾਂ ਅੱਗੇ ਵਧ ਗਏ। ਅਸੀਂ ਤਾਂ ਇਸ ਉੱਪਰ ਵੀ ਓਨੀ ਹੀ ਮਿਹਨਤ ਕੀਤੀ ਸੀ। ਜੇ ਇਹ ਵੀ ਕੁਝ ਬਣ ਜਾਂਦਾ, ਇੱਥੇ ਨਾ ਰੁਕਦਾ। ਇਹ ਤਾਂ ਸ਼ੁਰੂ ਤੋਂ ਹੀ ਨਲਾਇਕ ਹੈ। ਜੇਕਰ ਅੱਜ ਇੱਥੇ ਹੈ ਤਾਂ ਸਾਡੀ ਵਜ੍ਹਾ ਨਾਲ ਦੋ ਪੈਸੇ ਬਚਾ ਲੈਂਦਾ। ਜੇਕਰ ਇਹ ਇੱਥੇ ਨਾ ਹੁੰਦਾ ਤਾਂ ਅਸੀਂ ਆਪਣੇ ਆਪ ਨੂੰ ਸੰਭਾਲਣ ਦੀ ਵਿਵਸਥਾ ਕਰ ਲੈਣੀ ਸੀ। ਦੀਪੀ ਸਭ ਕੁਝ ਸੁਣ ਰਹੀ ਸੀ ਅਤੇ ਸੋਚ ਰਹੀ ਸੀ ਕਿ ਇਹ ਆਪਣੇ ਬੱਚਿਆਂ ਦੇ ਪ੍ਰੇਮ ਭਾਵ ਨੂੰ ਵੀ ਨਹੀਂ ਸਮਝ ਸਕੇ, ਉਹ ਸਾਡੇ ਲਈ ਕੀ ਕਰਦੇ ਹਨ। ਮਾਸੀ ਸੱਸ ਨੇ ਫਿਰ ਕਿਹਾ, ਕੁਝ ਵੀ ਕਹੋ, ਅੱਜ ਦੇ ਜ਼ਮਾਨੇ ਵਿੱਚ ਅਜਿਹੀ ਔਲਾਦ ਮਿਲਣਾ ਮੁਸ਼ਕਿਲ ਹੈ। ਤੁਹਾਡੀ ਕਿਸਮਤ ਚੰਗੀ ਹੈ ਦੀਦੀ। ਦੀਪੀ ਅਤੇ ਤੁਹਾਡੀ ਕੋਈ ਗੱਲਬਾਤ ਹੁੰਦੀ ਨਹੀਂ ਦੇਖੀ। ਸਭ ਠੀਕ ਤਾਂ ਹੈ ਨਾ? ਉਹ ਵਿਚਾਰੀ ਕਿਤੇ ਆਉਂਦੀ ਜਾਂਦੀ ਵੀ ਨਹੀਂ ਦੇਖੀ। ਇੱਕ ਤੂੰ ਹੀ ਹੈ ਜੋ ਉਸਦੇ ਮਨ ਨੂੰ ਪੜ੍ਹ ਸਕਦੀ ਹੈ। ਸੱਸ ਦੇ ਕੁਝ ਬੋਲਣ ਤੋਂ ਹੀ ਪਹਿਲਾਂ ਦੀਪੀ ਬੋਲ ਪਈ, ਮਾਸੀ ਜੀ, ਮਾਫ਼ ਕਰਨਾ, ਛੋਟਾ ਮੂੰਹ ਵੱਡੀ ਗੱਲ ਕਰ ਰਹੀ ਹਾਂ। ਤੁਸੀਂ ਖੁਦ ਸੋਚੋ, ਨਲਾਇਕ ਪੁੱਤ ਦੀ ਬਹੂ ਲਾਇਕ ਕਿਵੇਂ ਹੋ ਸਕਦੀ ਹੈ? ਮੈਂ ਨਲਾਇਕ ਹੀ ਹਾਂ ਜੋ ਆਪਣੇ ਪਤੀ ਦੇ ਕਹਿਣ 'ਤੇ ਆਪਣੇ ਸੱਸ ਸਹੁਰੇ ਦੀ ਸੇਵਾ ਕਰਨ ਲਈ ਆ ਗਈ। ਬਿਨਾਂ ਕੁਝ ਕਹੇ ਇਹਨਾਂ ਦੀ ਹਰ ਗੱਲਬਾਤ ਸਹਿਣ ਕਰਦੀ ਹਾਂ। ਮਨਜੀਤ ਵੀ ਨਲਾਇਕ ਹੈ ਜਿਹੜਾ ਮੰਮੀ ਪਾਪਾ ਦੇ ਸਾਹਮਣੇ ਚੁੱਪਚਾਪ ਆਪਣੇ ਅਤੇ ਮੇਰੇ ਨਾਲ ਹੁੰਦਾ ਬੁਰਾ ਸਲੂਕ ਸਹਿ ਲੈਂਦਾ ਹੈ।
ਮੈਂ ਵੀ ਮਨਜੀਤ ਵਾਂਗ ਹਾਲਾਤਾਂ ਨਾਲ ਸਮਝੌਤਾ ਕਰਕੇ ਚੁੱਪ ਰਹਿਣਾ ਸਿੱਖ ਗਈ। ਜੇਕਰ ਮਾਂ-ਬਾਪ ਦੀ ਸੇਵਾ ਕਰਨ ਵਾਲਾ ਪੁੱਤਰ ਨਲਾਇਕ ਹੈ ਤਾਂ ਉਸਦੀ ਘਰਵਾਲੀ ਲਾਇਕ ਕਿਵੇਂ ਹੋ ਸਕਦੀ ਹੈ? ਜੇਕਰ ਇੱਕ ਪੁੱਤ ਦੇ ਪਿਆਰ ਤੇ ਫਰਜ਼ ਦਾ ਅਜਿਹਾ ਸਿਲਾ ਮਿਲੇ ਤਾਂ ਨਲਾਇਕ ਹੀ ਸਹੀ, ਸਭ ਤੋਂ ਵੱਡੀ ਨਲਾਇਕ ਤਾਂ ਮੈਂ, ਜਿਹੜੀ ਸਭ ਕੁਝ ਛੱਡ ਕੇ ਇੱਥੇ ਰਹਿਣ ਲਈ ਆ ਗਈ। ਦੀਪੀ ਦੀਆਂ ਇਹ ਗੱਲਾਂ ਸੁਣ ਕੇ ਉਸਦੇ ਸੱਸ ਸਹੁਰੇ ਦੇ ਮੂੰਹ ਤੋਂ ਹਵਾਈਆਂ ਉੱਡ ਗਈਆਂ। ਅੱਜ ਤੋਂ ਮੈਂ ਨਲਾਇਕ ਹੋਰ ਵੀ ਨਲਾਇਕ ਹੋ ਚੁੱਕੀ ਹਾਂ, ਕਿਉਂਕਿ ਮੈਂ ਆਪਣੀ ਅੰਤਰਾਤਮਾ ਦੀ ਆਵਾਜ਼ ਨੂੰ ਰੋਕ ਨਹੀਂ ਸਕੀ। ਇੰਨਾ ਸਭ ਕੁਝ ਕਹਿੰਦੇ ਹੋਏ ਦੀਪੀ ਫਿਰ ਜਾ ਕੇ ਚੁੱਪਚਾਪ ਆਪਣਾ ਫਰਜ਼ ਨਿਭਾਉਣ ਲੱਗ ਗਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।